ਦੇ ਵਿੱਚ ਜਿਹੜਾ ਗੁਰਸਿੱਖ ਗੁਰੂ ਦੀ ਦਰਸਾਈ ਮਰਿਆਦਾ ਦੇ ਅਨੁਸਾਰ ਨਿਤਨੇਮ ਕਰਦਾ ਹੈ, ਆਪਾਂ ਦਿਨ ਦੇ ਵਿੱਚ ਦੋ ਵਾਰ ਇੱਕ ਬਾਣੀ ਦਾ ਜਾਪ ਕਰਦੇ ਹਾਂ, ਸਵੇਰੇ ਵੀ ਤੇ ਸ਼ਾਮ ਵੀ। ਉਹ ਹੈ ਚੌਪਈ ਸਾਹਿਬ ਦੀ ਬਾਣੀ। ਸਵੇਰੇ ਆਪਾਂ ਚੌਪਈ ਸਾਹਿਬ ਪੰਜ ਬਾਣੀਆਂ ਵਿੱਚ ਪੜ੍ਹਦੇ ਹਾਂ। ਸੰਧਿਆ ਵਕਤ ਆਪਾਂ ਫੇਰ ਜਦੋਂ ਰਹਿਰਾਸ ਸਾਹਿਬ ਦਾ ਪਾਠ ਕਰਦੇ ਤੇ ਉਹਦੇ ਵਿੱਚ ਚੌਪਈ ਸਾਹਿਬ ਦਾ ਜਾਪ ਫਿਰ ਕੀਤਾ ਜਾਂਦਾ। ਤੋ ਦੋ ਵਾਰ ਆਪਾਂ ਜਿਹੜਾ ਗੁਰਸਿੱਖ ਗੁਰੂ ਦੇ ਆਖੇ ਲੱਗ ਕੇ ਚੱਲਦਾ, ਗੁਰੂ ਦੀ ਦਿੱਤੀ ਮਰਿਆਦਾ ਵਿੱਚ ਚੱਲਦਾ, ਉਹ ਘੱਟੋ ਘੱਟ ਕੰਪਲਸਰੀ ਜ਼ਰੂਰੀ ਉਹਦੇ ਵਾਸਤੇ ਵੀ ਉਹਨੇ ਬਾਣੀ ਦੋ ਵਾਰ ਪੜ੍ਹਨੀ, ਇੱਕ ਵਾਰ ਸਵੇਰੇ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਦੇ ਵਿੱਚ ਫੇਰ। ਉਹਦੇ ਤੋਂ ਬਾਅਦ ਉਹ ਜਿੰਨਾ ਮਰਜ਼ੀ ਹੋਰ ਜਾਪ ਕਰੇ, ਓਨਾ ਹੀ ਲਾਹਾ ਹੈ, ਲੇਕਿਨ ਇਹ ਜੋ ਸਾਡੇ ਲਈ ਜ਼ਰੂਰੀ ਦੋ ਵਾਰ ਘੱਟੋ ਘੱਟ। ਤੋ ਚੌਪਈ ਸਾਹਿਬ ਦੀ ਪਾਵਨ ਬਾਣੀ ਜਿਹੜੀ ਹੈ, ਉਹ ਆਪ ਜੀ ਨੇ ਬਹੁਤਾਤ ਸੰਗਤਾਂ ਨੇ ਦਰਸ਼ਨ ਕੀਤੇ ਹੋਣੇ ਆ, ਸਾਨੂੰ ਵੀ ਸੁਭਾਗ ਪ੍ਰਾਪਤ ਹੋਇਆ ਦੀਦਾਰ ਕਰਨ ਦਾ। ਗੁਰਦੁਆਰਾ ਬਿਭੌਰ ਸਾਹਿਬ ਜੋ ਆਪਾਂ ਜਦੋਂ ਜਾਂਦੇ ਆ ਤਾਂ ਉਹ ਕੁਝ ਵਿੱਚੋਂ ਹਿਮਾਚਲ ਦੇ ਵਿੱਚੋਂ ਦੀ ਲੰਘ ਕੇ ਅੱਗੋਂ ਫੇਰ ਪੰਜਾਬ ਆ ਜਾਂਦਾ, ਤੋ ਵਿੱਚ ਉਹ ਨੁੱਕਰ ਵਾਲਾ ਜਿਹਾ ਪਾਸਾ ਪੈ ਜਾਂਦਾ, ਨੰਗਲ ਡੈਮ ਆਪਾਂ ਬਹੁਤ ਜਾਣਦੇ। ਤੋ ਬਿਭੌਰ ਸਾਹਿਬ ਦੀ ਜੋ ਉਸ ਅਸਥਾਨ ਤੇ ਸਤਿਗੁਰਾਂ ਨੇ ਜੋ ਉੱਥੋਂ ਦਾ ਸਥਾਨਕ ਇਤਿਹਾਸ ਆ ਤੇ ਲਿਖਤਾਂ ਵਿੱਚ ਵੀ ਆਇਆ, ਤੋ ਮਹਾਰਾਜ ਜੀ ਨੇ ਚੌਪਈ ਸਾਹਿਬ ਦੀ ਜਿਹੜੀ ਪਾਵਨ ਬਾਣੀ ਆ, ਉਹਦਾ ਉਚਾਰਨ ਬਿਭੌਰ ਸਾਹਿਬ ਵਾਲੇ ਅਸਥਾਨ ਤੇ ਕੀਤਾ। ਔਰ ਉਹਦਾ ਬਕਾਇਦਾ, ਕਿਉਂਕਿ ਜਦੋਂ ਉੱਥੇ ਲਿਖਿਆ ਤਾਂ ਉਹਦੀ ਡੇਟ ਵੀ ਦੇ ਦਿੱਤੀ। ਉਹ ਇਸ ਤਰ੍ਹਾਂ ਲਿਖਿਆ, ਸੰਬਤ 17 ਸਹਿਸ ਭਣਿਜੈ। ਸੰਬਤ ਦਾ ਮਤਲਬ ਹੈ ਜੋ ਬਿਕਰਮੀ ਸੰਮਤ ਹੈ। 17 ਦਾ ਅਰਥ ਆ ਜਾਣਾ 1700। ਸੰਬਤ 17 ਸਹਿਸ ਭਣਿਜੈ। ਫਿਰ ਕਹਿੰਦੇ ਅਰਧ ਸਹਿਸ ਫੁਨ ਤੀਨ ਕਹੀਜੈ। ਅਰਧ ਦਾ ਮਤਲਬ ਵੀ ਅੱਧਾ ਹੋਰ ਲਾ ਲਓ 50, ਤੋ 17 ਪਹਿਲਾਂ ਹੋ ਗਿਆ, ਅਰਧ ਦਾ ਮਤਲਬ 50, 1750। ਅਰਧ ਸਹਿਸ ਫੁਨ ਤੀਨ ਕਹੀਜੈ ਤੇ ਤਿੰਨ ਉੱਤੋਂ ਹੋਰ ਆ ਗਿਆ, ਤੋ ਇਹ ਬਣ ਜਾਂਦਾ 1753 ਬਿਕਰਮੀ ਸੰਮਤ, 1753 ਬਿਕਰਮੀ ਸੰਮਤ। ਸੰਬਤ 17 ਸਹਿਸ ਭਣਿਜੈ, ਅਰਧ ਸਹਿਸ ਫੁਨ ਤੀਨ ਕਹੀਜੈ, ਭਾਦਰਵ ਸੁਦੀ ਅਸ਼ਟਮੀ, ਅੱਜ ਜਿਹੜਾ ਉਹ ਭਾਦਰੋਂ ਸੁਦੀ ਅਸ਼ਟਮੀ ਹੈ, ਅੱਜ ਦਾ ਜਿਹੜਾ ਦਿਨ ਹੈ ਭਾਦਰੋਂ ਸੁਦੀ ਜਿਹੜੀ ਹੈ, ਭਾਦਰਵ ਸੁਦੀ ਅਸ਼ਟਮੀ ਰਵਵਾਰਾ, ਰਵਵਾਰਾ ਮਤਲਬ ਐਤਵਾਰ ਦਾ ਦਿਨ ਜਿਹਨੂੰ ਰਵੀਵਾਰ ਕਹਿੰਦੇ। ਭਾਦਰਵ ਸੁਦੀ ਅਸ਼ਟਮੀ ਰਵਵਾਰਾ ਤੀਰ ਸਤਦਰਵ, ਸਤਦਰਵ ਮੈਨੇ ਸਤਲੁਜ, ਤੀਰ ਸਤਦਰਵ ਗ੍ਰੰਥ ਸੁਧਾਰਾ। ਮਹਾਰਾਜ ਜੀ ਨੇ ਸਤਲੁਜ ਦੇ ਕੰਢੇ ਇਸ ਗ੍ਰੰਥ ਨੂੰ ਕਹਿੰਦੇ ਸੁਧਾਰਿਆ, ਸੰਪੂਰਨ ਕੀਤਾ। ਅੱਜ ਜਦੋਂ ਤੁਸੀਂ ਉਹ ਡੈਮ ਬੰਨ ਕਰਕੇ ਨਾ ਪਾਣੀ ਉਧਰ ਰੋਕਣ ਕਰਕੇ ਜਿਹੜਾ ਬਿਭੌਰ ਸਾਹਿਬ ਦੇ ਕੋਲ ਆਪਾਂ ਜਦੋਂ ਤੁਹਾਡੀ ਸੁਰਤ ਜਿਨ੍ਹਾਂ ਨੇ ਦਰਸ਼ਨ ਕੀਤੇ ਆ ਜਾਏਗਾ, ਉਹਦੇ 'ਚ ਖੜ ਕੇ ਦਰਸ਼ਨ ਕਰਦੇ ਤਾਂ ਸਾਨੂੰ ਉਹ ਸਾਹਮਣੇ ਪਾਣੀ ਰੁਕਿਆ ਹੋਇਆ ਦਿਸਦਾ। ਪਰ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਇਸ ਧਰਤ ਤੇ ਬਖਸ਼ਿਸ਼ਾਂ ਕੀਤੀਆਂ, ਉਦੋਂ ਸਤਲੁਜ ਇਧਰਲੇ ਪਾਸਿਓਂ ਵਗਦਾ ਸੀ ਪਾਣੀ, ਔਰ ਬੜੇ ਵੱਡੇ ਰੂਪ ਦੇ ਵਿੱਚ ਵਗਦਾ ਸੀ। ਤਾਂ ਉਹ ਮਹਾਰਾਜ ਜੀ ਨੇ ਹੁਣ ਪੂਰਾ ਉਹਦਾ ਦੇ ਦਿੱਤਾ ਵੀ ਕਦੋਂ ਉਚਾਰਿਆ। ਸੰਮਤ 17 ਸਹਿਸ ਭਣੀਜੈ, ਅਰਧ ਸਹਿਸ ਫੁਨ ਤੀਨ ਕਹੀਜੈ, ਭਾਦਰਵ ਸੁਦੀ ਅਸ਼ਟਮੀ ਰਵਵਾਰਾ ਤੀਰ ਸਤਦਰਵ ਗ੍ਰੰਥ ਸੁਧਾਰਾ। ਔਰ ਮਹਾਰਾਜ ਜੀ ਨੇ ਉਸ ਪਾਵਨ ਬਾਣੀ ਦੇ ਬਾਬਤ ਜਿਹੜਾ ਬਚਨ ਆਖਿਆ, ਸਾਹਿਬ ਕਹਿੰਦੇ ਦੂਖ ਦਰਦ ਭਉ ਨਿਕਟ ਨਾ ਤਿੰਨ ਨਰ ਕੇ ਰਹਿ, ਹੋ ਜੋ ਜਾਕੀ ਏਕ ਬਾਰ ਚੌਪਈ ਕੋ ਕਹਿ। ਇਹਨੂੰ ਚੁਪਈ ਨਹੀਂ ਕਹਿਣਾ, ਇੱਕ ਥੋੜਾ ਜਿਹਾ ਆਪਾਂ ਉਚਾਰਨ ਵੀ ਸੁਧਾਰਨਾ। ਜ਼ਿਆਦਾਤਰ ਲਓ ਜੀ ਇੱਕ ਚੁਪਈ ਸਾਹਿਬ ਦਾ ਪਾਠ ਕਰ ਲਈਏ, ਨਹੀਂ, ਚੱਚੇ ਦੇ ਉੱਪਰ ਕਨੌੜਾ ਲੱਗਾ ਹੋਇਆ ਚੌਪਈ, ਭਾਵ ਕਿ ਉਹਦੇ ਚਾਰ ਚਰਨ, ਉਹ ਜਿਹੜਾ ਲਿਟਰੇਰੀ ਵਿਆਕਰਨਕ ਭਾਸ਼ਾ ਦਾ ਥੋੜਾ ਵੱਖਰਾ ਵਿਸ਼ਾ ਹੋ ਜਾਏਗਾ। ਲੇਕਿਨ ਇਹਦਾ ਜਦੋਂ ਅਸੀਂ ਚੌਪਈ, ਕਬਿਓ ਬਾਚ ਬੇਨਤੀ ਚੌਪਈ, ਚੁਪਈ ਨਹੀਂ ਚੌਪਈ। ਤੋ ਇਹ ਮਹਾਰਾਜ ਜੀ ਨੇ ਜਦੋਂ ਇਹ ਬਚਨ ਵਰਤਿਆ, ਦੂਖ ਦਰਦ ਪਉ ਨਿਕਟ ਨਾ ਤਿਨ ਨਰ ਕੇ ਰਹਿ, ਹਉ ਜੋ ਜਾਕੀ ਏਕ ਵਾਰ ਚੌਪਈ ਕੋ ਕਹਿ। ਕਹਿੰਦੇ ਉਹਦੇ ਉਹ ਦੁੱਖਾਂ ਦਰਦਾਂ ਦੀ ਕਹਾਣੀ ਜਿਹੜੀ ਉਹ ਸਮਾਪਤ ਹੋ ਜਾਏਗੀ। ਹੁਣ ਸਤਿਗੁਰੂ ਮਹਾਰਾਜ ਬਿਭੌਰ ਸਾਹਿਬ ਦੇ ਅਸਥਾਨ ਤੇ ਆਪ ਜੀ ਪੜ੍ਹੋਗੇ ਨਾ ਇਤਿਹਾਸ, ਤੇ ਮਹਾਰਾਜ ਇੱਕ ਸਾਲ ਲਗਾਤਾਰ ਰਹੇ, ਇੱਕ ਸਾਲ ਨਿਵਾਸ ਕੀਤਾ। ਹੁਣ ਇੱਥੇ ਗਏ ਕਾਹਦੇ ਲਈ ਮਹਾਰਾਜ, ਗਏ ਕਿਸ ਕਾਰਜ? ਜਦੋਂ ਨਿਰਮੋਹਗੜ੍ਹ ਦੀ ਜੰਗ ਹੋਈ ਨਾ, ਅਨੰਦਪੁਰ ਸਾਹਿਬ ਇੱਕ ਵਾਰੀ ਪਹਿਲੇ ਛੱਡਿਆ ਮਹਾਰਾਜ ਜੀ ਨੇ, ਤੋ 1753 ਜਦੋਂ ਆਪ ਜੀ ਪੜ੍ਹੋਗੇ ਤੋ ਇਹ ਲਗਭਗ 1696 ਬਣ ਜਾਣਾ ਜਿਹੜਾ ਈਸਵੀ ਸੰਨ ਹੈ, ਕਿਉਂਕਿ ਆਪਾਂ ਉਹਦੇ ਚੋਂ 57 ਘਟਾਵਾਂਗੇ। 1753 ਬਿਕਰਮੀ ਸੰਮਤ ਆ ਤੇ ਉਹ 1696 ਦਾ ਸਮਾਂ ਬਣ ਜਾਣਾ ਈਸਵੀ ਸੰਨ ਦਾ। ਜਦੋਂ ਮਹਾਰਾਜ ਉੱਥੋਂ ਗਏ, ਸਤਿਗੁਰਾਂ ਨੇ ਅਨੰਦਪੁਰ ਸਾਹਿਬ ਉਦੋਂ ਵੀ ਇੱਕ ਵਾਰ ਛੱਡਿਆ। ਨਿਰਮੋਹਗੜ੍ਹ ਦੀ ਜੰਗ ਤੋਂ ਬਾਅਦ ਮਹਾਰਾਜ ਬਸਾਲੀ ਗਏ। ਬਸਾਲੀ ਰਿਆਸਤ ਸੀ ਛੋਟੀ ਜੀ। ਇਹ ਵੈਸੇ ਇੱਥੋਂ ਦਾ ਰਾਜਾ ਜਿਹੜਾ ਸਲਾਈ ਚੰਦ ਆ, ਇਹ ਭੀਮ ਚੰਦ ਦਾ ਮਾਸੜ, ਭੀਮ ਚੰਦ ਦਾ ਜਿਹੜਾ ਉਹ ਮਾਸੜ ਲੱਗਦਾ ਸੀ, ਇਹਦੇ ਬਾਪ ਦਾ ਸਾਂਢੂ ਸੀ, ਔਰ ਇਹਦੀ ਮਾਂ ਤੇ ਬਸਾਲੀ ਦੇ ਰਾਜੇ ਦੀ ਜਿਹੜੀ ਮਾਂ ਉਹ ਭੈਣਾਂ ਸਨ। ਔਰ ਉੱਥੋਂ ਬਸਾਲੀ ਤੋਂ ਫਿਰ ਮਹਾਰਾਜ ਅੱਗੇ ਗਏ ਨੇ ਬਿਭੌਰ ਵਾਲੇ ਪਾਸੇ। ਇਹ ਜਿਹੜੀ ਇੱਕ ਰਿਆਸਤ ਸੀ, ਇੱਥੋਂ ਦਾ ਰਾਜਾ ਸੀ ਬਿਭੌਰ ਰਾਏ।
ਔਰ ਉਸ ਰਿਆਸਤ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਗਏ ਨੇ, ਉਸ ਵਕਤ ਉੱਥੋਂ ਦਾ ਰਾਜਾ ਹੈ ਰਤਨ ਰਾਏ, ਰਤਨ ਚੰਦ ਉਹਦਾ ਨਾਮ ਜਿਹੜਾ ਆਉਂਦਾ ਹੈ। ਹੁਣ ਦੋ ਆਉਂਦੇ ਇਤਿਹਾਸ ਵਿੱਚ, ਕਈ ਥਾਵਾਂ ਤੇ ਉਹ ਵੇਖੀਦਾ ਵੀ ਭੁਲੇਖੇ ਨਾਲ ਕਹੀ ਜਾਂਦੇ, ਕਹਿੰਦੇ ਨਹੀਂ ਜੀ ਅਸਾਮ ਵਾਲਾ ਜਿਹੜਾ ਤ੍ਰਿਪੁਰਾ ਅੱਜ ਕੱਲ੍ਹ ਸਟੇਟ ਆ, ਉਦੋਂ ਇਹ ਇੱਕ ਰਿਆਸਤ ਸੀ, ਇੱਥੋਂ ਦਾ ਰਾਜਾ ਸੀ ਰਾਮ ਰਾਏ। ਇੱਕ ਰਾਮ ਸਿੰਘ ਜਿਹੜਾ ਮਿਰਜ਼ਾ ਰਾਜਾ ਜੈ ਸਿੰਘ ਦੇ ਪਰਿਵਾਰ ਵਿੱਚੋਂ, ਜਿਹੜਾ ਮਹਾਰਾਜ ਜੀ ਨੂੰ ਪਟਨਾ ਸਾਹਿਬ ਤੋਂ ਅਸਾਮ ਵੱਲ ਲੈ ਕੇ ਗਿਆ ਸੀ ਗੁਰੂ ਤੇਗ ਬਹਾਦਰ ਸਾਹਿਬ ਨੂੰ, ਇਹ ਉਹ ਵੱਖਰਾ ਹੈ। ਇੱਕ ਹੈ ਉੱਥੇ ਜਿੱਥੇ ਅੱਜ ਤ੍ਰਿਪੁਰਾ ਰਿਆਸਤ ਹੈ, ਉਹਦਾ ਰਾਜਾ ਸੀ ਰਾਮ ਰਾਏ। ਰਾਮ ਰਾਏ ਦੇ ਘਰ ਔਲਾਦ ਨਹੀਂ ਸੀ। ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਅਸੀਸ ਨਾਲ ਉਹਦਾ ਜਿਹੜਾ ਪੁੱਤਰ ਪੈਦਾ ਹੋਇਆ, ਉਹਦਾ ਨਾਮ ਵੀ ਰਤਨ ਚੰਦ ਸੀ, ਜਿਹੜਾ ਮੁੜ ਕੇ ਬਹੁਤ ਬਹੁਮੁੱਲੀਆਂ ਭੇਟਾਵਾਂ ਲੈ ਕੇ ਸਤਿਗੁਰਾਂ ਦੇ ਚਰਨਾਂ ਵਿੱਚ, ਉਹ ਰਤਨ ਚੰਦ ਵੱਖਰਾ ਹੈ। ਇਹ ਜਿਹੜਾ ਰਤਨ ਰਾਏ ਹੈ, ਰਤਨ ਚੰਦ ਹੈ, ਇਹ ਵੱਖਰਾ ਹੈ ਜਿਹੜਾ ਬਿਭੌਰ ਸਾਹਿਬ। ਇਹ ਅਸਲ ਦੇ ਵਿੱਚ ਜਿਹੜੀ ਬਿਭੌਰ ਰਿਆਸਤ ਆ, ਇਹਦੇ ਵਿੱਚ ਇਹ ਬਿਭੌਰ ਰਾਏ ਦੇ ਅੱਗੋਂ ਸੁਪੁੱਤਰ ਹੈ ਰਾਜਾ, ਤੇ ਜਿਹੜਾ ਨਾਹਣ ਦਾ ਰਾਜਾ ਸੀ ਨਾ, ਉਹਦੀ ਇੱਕ ਧੀ ਸੀ, ਉਹਦਾ ਨਾਂ ਹੈ ਪ੍ਰਿਆਵਰ। ਇਹ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਹੁਣਾਂ ਨੇ ਬੜੀ ਡੂੰਘਾਈ ਵਿੱਚ ਪ੍ਰਸੰਗ ਲਿਖਿਆ। ਪ੍ਰਿਆਵਰ ਉਸ ਲੜਕੀ ਦਾ ਨਾਮ ਸੀ। ਤੇ ਆਪ ਜਦੋਂ ਰਿਆਸਤਾਂ ਪੜ੍ਹੋਗੇ, ਇੱਕ ਨਾਹਣ ਰਿਆਸਤ ਹੈ ਜਿਹੜੀ ਕਦੇ ਵੀ ਗੁਰੂ ਘਰ ਦੇ ਵਿਰੁੱਧ ਨਹੀਂ ਭੁਗਤੀ, ਗੁਰੂ ਘਰ ਨਾਲ ਹਮੇਸ਼ਾ ਉਹਦੀ ਪ੍ਰੀਤ ਰਹੀ। ਤੇ ਹੁਣ ਉਹ ਜਿਹੜੀ ਉਹ ਮੇਦਨੀ ਪ੍ਰਕਾਸ਼ ਜਿਹੜਾ ਰਾਜਾ ਨਾਹਣ ਦਾ, ਉਹਦੀ ਜਿਹੜੀ ਅੱਗੋਂ ਧੀ ਹੈ, ਉਹਨੇ ਆਖਿਆ ਵੀ ਪਿਤਾ ਜੀ ਮੇਰਾ ਵਿਆਹ ਤਾਂ ਕਰਨਾ ਜਦੋਂ ਜਵਾਨ ਹੋਈ, ਪਰ ਇੱਕ ਕਿਰਪਾ ਕਰੋ ਮੇਰਾ ਵਿਆਹ ਉਸ ਰਿਆਸਤ 'ਚ ਕਰਿਓ, ਉੱਥੇ ਕਰਿਓ ਜਿਹੜਾ ਗੁਰੂ ਘਰ ਦਾ ਦੋਖੀ ਨਾ ਹੋਵੇ। ਹੁਣ ਉਹਨਾਂ ਰਿਆਸਤਾਂ 'ਚ ਉਹ ਤਾਂ ਸਾਰੀਆਂ ਦੋਖੀ ਨੇ, ਉਹ ਤਾਂ ਸਾਰੇ ਗੁਰੂ ਘਰ ਦਾ ਵੈਰ ਵਿਰੋਧ ਕਰਨ ਵਾਲੇ ਆ। ਤਾਂ ਉਦੋਂ ਜਿਹੜੇ ਇਹ ਸੀ, ਇਹ ਗੁਰੂ ਘਰ ਦੇ ਦੋਖੀ ਨਹੀਂ ਸੀ ਬਿਭੌਰ ਵਾਲਾ ਪਾਸਾ। ਉਹ ਫਿਰ ਪ੍ਰਿਆਵਰ ਦਾ ਜਿਹੜਾ ਆਨੰਦ ਕਾਰਜ ਹੈ ਰਾਜਾ ਰਤਨ ਚੰਦ ਨਾਲ ਹੋਇਆ। ਹੁਣ ਉਹ ਲੜਕੀ ਵੀ ਬਾਣੀ ਪੜ੍ਹਦੀ, ਸੁਖਮਨੀ ਸਾਹਿਬ ਦਾ ਪਾਠ ਬੜੇ ਨੇਮ ਨਾਲ ਕਰਨਾ, ਬਾਣੀ ਪੜ੍ਹਨੀ। ਤੇ ਉਹ ਰਾਜੇ ਨਾਲ ਨਾ ਕਈ ਵਾਰੀ ਗੱਲ ਕਰਦੀ ਵੀ ਆਪਾਂ ਅਨੰਦਪੁਰ ਸਾਹਿਬ ਚੱਲੀਏ, ਦਰਸ਼ਨ ਕਰੀਏ ਗੁਰੂ ਸਾਹਿਬ ਦੇ। ਉਹ ਅੱਗੋਂ ਕੋਈ ਬਹੁਤਾ ਜਵਾਬ ਨਾ ਦਿੰਦਾ। ਉਹ ਵੇਖਦੀ ਵੀ ਇਹ ਰੋਜ਼ ਜਦੋਂ ਅੱਧੀ ਕੁ ਰਾਤ ਹੁੰਦੀ ਤੇ ਉੱਠ ਕੇ ਕਿਤੇ ਜਾਂਦਾ ਹੈ। ਉਹ ਇੱਥੋਂ ਨਾ ਬਿਭੌਰ ਸਾਹਿਬ ਤੋਂ ਹੀ ਥੋੜ੍ਹਾ ਜਿਹਾ ਹਟ ਕੇ ਉਹ ਬੰਨਗੜ੍ਹ ਅੱਜ ਕੱਲ੍ਹ ਪਿੰਡ ਪੈਂਦਾ, ਉਹਨਾਂ ਦੀ ਹੁਣ ਤਾਂ ਉਹ ਪ੍ਰਾਈਵੇਟ ਪ੍ਰਾਪਰਟੀ ਹੈ। ਮਤਲਬ ਕਈ ਵਾਰੀ ਆਪਾਂ ਇਤਿਹਾਸ ਸੁਣਦੇ ਹਾਂ, ਸਾਡਾ ਦਿਲ ਹੁੰਦਾ ਵੀ ਚਲੋ ਚੁੱਕੀਏ ਗੱਡੀ ਤੇ ਜਾਈਏ ਉੱਥੇ, ਮਤਲਬ ਉਹਦੇ ਲਈ ਪਰਮਿਸ਼ਨ ਲੈਣੀ ਪੈਂਦੀ, ਉਹ ਆਮ ਪਬਲਿਕ ਦੇ ਲਈ ਨਹੀਂ ਆ ਵੀ ਬੰਦਾ ਜਦੋਂ ਮਰਜ਼ੀ ਚਾਹੇ ਆਵੇ ਜਾਵੇ। ਉਹਨਾਂ ਦਾ ਆਪਣਾ ਕਿਲ੍ਹਾ ਹੈ ਉਹ, ਉਹਨਾਂ ਦੇ ਵੰਸ਼ਜ ਅਜੇ ਵੀ ਰਤਨ ਚੰਦ ਦੇ ਉੱਥੇ ਰਹਿੰਦੇ ਨੇ ਉਸ ਪਿੰਡ ਦੇ ਵਿੱਚ, ਅਜੇ ਵੀ ਉਹ ਪਰਿਵਾਰ ਵੱਸਦਾ। ਉਹ ਹੁਣ ਜਦੋਂ ਉਹਨਾਂ ਵੇਖਿਆ ਵੀ ਇਹ ਰੋਜ਼ ਜਾਂਦਾ, ਉਹਨੇ ਇੱਕ ਦਿਨ ਪਿੱਛਾ ਕੀਤਾ ਤੇ ਉਹ ਵੇਖਿਆ ਵੀ ਕਿਲ੍ਹੇ ਦੇ ਵਿੱਚ ਹੀ ਅਲਮਾਰੀ ਨੁਮਾ ਬਣੀ, ਜਿਹੜੀ ਬਾਹਰੋਂ ਵੇਖਣ ਨੂੰ ਅਲਮਾਰੀ, ਉਹਦੇ ਵਿੱਚ ਦੀ ਰਸਤਾ ਨਿਕਲਦਾ ਤੇ ਪਿੱਛੇ ਇੱਕ ਐਸਾ ਕਮਰਾ ਬਣਾਇਆ ਜਿੱਥੋਂ ਨਿੱਤਾ ਪ੍ਰਤੀ ਜਾ ਕੇ ਰਤਨ ਚੰਦ ਬਹਿੰਦਾ ਤੇ ਬੈਠ ਕੇ ਕਰਦਾ ਕੀ ਹੈ, ਬਾਣੀ ਪੜ੍ਹਦਾ।
ਗੁਰੂ ਦਾ ਧਿਆਨ ਧਰਦਾ, ਰੋਜ਼ ਅਰਜ਼ੋਈਆਂ। ਤੇ ਉਹ ਅੱਜ ਜਦੋਂ ਉਹਨੂੰ ਪ੍ਰਿਆਵਰ ਨੂੰ ਪਤਾ ਲੱਗਾ, ਫਿਰ ਉਹਨੇ ਆਖਿਆ ਜੀ ਤੁਸੀਂ ਵੀ, ਉਹ ਕਹਿੰਦੇ ਵੀ ਮੇਰੀ ਇੱਕ ਭਾਵਨਾ, ਉਹਨੇ ਫਿਰ ਆਪਣੀ ਭਾਵਨਾ ਦੱਸੀ, ਕਹਿੰਦੇ ਮੈਂ ਤੇਰਾ ਤਾਂ ਨਹੀਂ ਸਾਂ ਜਵਾਬ ਦਿੰਦਾ, ਤੂੰ ਕਹਿੰਨੀ ਐ ਸਤਿਗੁਰਾਂ ਕੋਲੇ ਚੱਲੀਏ, ਪਰ ਮੈਂ ਰੋਜ਼ ਅਰਦਾਸ ਕਰਦਾ ਵੀ ਅਸੀਂ ਤੇ ਜਾ ਹੀ ਆਵਾਂਗੇ ਜਦੋਂ ਜਾਣਾ ਹੈ, ਪਰ ਗੁਰੂ ਕਿਤੇ ਤਰੁੱਠੇ ਦਇਆ ਕਰੇ, ਉਹ ਸਾਡੇ ਇਸ ਧਰਤ ਤੇ ਚਰਨ ਪਾਵੇ ਤੇ ਸਾਡੀ ਰਿਆਸਤ ਭਾਗਾਂ ਵਾਲੀ ਹੋ ਜਾਏ। ਕਲਗੀਧਰ ਪਾਤਸ਼ਾਹ ਮਹਾਰਾਜ ਆਪ ਆਉਣ, ਕਿਤੇ ਕਿਰਪਾ ਕਰਨ। ਫਿਰ ਉਹ ਸਮਾਂ ਆਇਆ ਜਦੋਂ ਮਹਾਰਾਜ ਨਿਰਮੋਹਗੜ੍ਹ ਤੋਂ ਬਸਾਲੀ, ਬਸਾਲੀ ਤੋਂ ਇਧਰਲੇ ਪਾਸੇ ਨੂੰ ਬਿਭੌਰ ਸਾਹਿਬ ਮਹਾਰਾਜ ਗਏ ਆ। ਤੇ ਰਾਜਾ ਕਿਉਂਕਿ ਬੈਠਾ ਰਹਿੰਦਾ ਸੀ ਯਾਦ ਵਿੱਚ, ਸਰੀਰ ਨੂੰ ਕੋਈ ਤਕਲੀਫ ਹੋਣ ਲੱਗੀ ਤੇ ਉਹ ਦੱਸਿਆ ਉਹਨਾਂ ਨੇ ਜਿਹੜੇ ਵੈਦ ਹਕੀਮ ਵੀ ਤੁਸੀਂ ਥੋੜਾ ਬਹੁਤ ਬਾਹਰ ਨਿਕਲੋ, ਜੰਗਲ ਜਾਓ, ਥੋੜਾ ਬਹੁਤ ਤੁਹਾਨੂੰ ਵਾਹ ਚੰਗੀ ਹਵਾ ਇਤਿਆਦਿਕ ਤੇ ਇਹਦੇ ਨਾਲ ਠੀਕ ਹੋਵੋਗੇ। ਫਿਰ ਇੱਕ ਦਿਨ ਉਹ ਸ਼ਿਕਾਰ ਨੂੰ ਨਿਕਲਿਆ, ਸ਼ਿਕਾਰ ਨੂੰ ਨਿਕਲਿਆ, ਉਧਰੋਂ ਕਲਗੀਧਰ ਪਾਤਸ਼ਾਹ ਮਹਾਰਾਜ ਸ਼ਿਕਾਰ ਨੂੰ ਚੜ੍ਹੇ ਨੇ। ਤਾਂ ਉਹ ਜੰਗਲ ਦੇ ਵਿੱਚ ਫਿਰ ਸਤਿਗੁਰੂ ਸੱਚੇ ਇਹਦੇ ਨਾਲ ਜਿਹੜੇ ਨਾਲ ਸ਼ਿਕਾਰੀ ਦਸਤਾ ਗਿਆ, ਉਹਨਾਂ ਨੇ ਕਿਤੇ ਜਦੋਂ ਚੜ੍ਹੇ ਸ਼ਿਕਾਰ ਨੂੰ ਤੇ ਉਹਨਾਂ ਕਿਤੇ ਪ੍ਰਹਾਰ ਕੀਤਾ, ਕੋਈ ਜੀਵ ਮਾਰਿਆ ਗਿਆ। ਰਤਨ ਚੰਦ ਇਹ ਵੇਖ ਕੇ ਉਹਨੂੰ ਬਹੁਤ ਜਿਹੜਾ ਅੰਦਰ ਜਿਵੇਂ ਦਇਆ ਸੀ, ਉਹ ਫਿਰ ਚੌਂਕੜਾ ਮਾਰ ਕੇ ਪਸ਼ਚਾਤਾਪ ਤੇ ਗੁਰੂ ਗੁਰੂ ਜਪਣ ਲੱਗ ਗਿਆ। ਜਦੋਂ ਬੈਠਾ ਫਿਰ ਉੱਥੇ ਕਲਗੀਧਰ ਪਾਤਸ਼ਾਹ ਮਹਾਰਾਜ ਆਏ, ਜਿੱਥੇ ਇਹਨੇ ਸਤਿਗੁਰਾਂ ਦੇ ਚਰਨ ਪਰਸੇ ਔਰ ਜੋ ਉਹਦੀ ਸਿੱਕ ਸੀ ਉਹ ਪੂਰੀ ਹੋਈ। ਫਿਰ ਇਹ ਆਪਣੇ ਜਿਹੜਾ ਉਸ ਕਿਲੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੂੰ ਲੈ ਕੇ ਗਿਆ, ਸਤਿਗੁਰਾਂ ਨੂੰ, ਜਿੱਥੇ ਉਹ ਰਾਣੀ ਪ੍ਰਿਆਵਰ, ਉਹਦੀ ਵੀ ਭਾਵਨਾ, ਉਹਨੂੰ ਵੀ ਮਹਾਰਾਜ ਨੇ ਬੜੀਆਂ ਅਸੀਸਾਂ, ਬੜੀਆਂ ਬਖਸ਼ਿਸ਼ਾਂ ਕੀਤੀਆਂ। ਉੱਥੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ, ਕਿਉਂਕਿ ਉਹ ਪਹਾੜੀ ਵਾਲਾ ਇੱਕ ਕਿਲਾ ਸੀ, ਜਿੱਥੇ ਹੁਣ ਕਿਲੇ ਦਾ ਨਾਮੋ ਨਿਸ਼ਾਨ ਤਾਂ ਨਹੀਂ ਹੈ, ਜਿੱਥੇ ਗੁਰਦੁਆਰਾ ਅੱਜ ਬਿਭੌਰ ਸਾਹਿਬ ਹੈ ਉੱਚੀ ਥਾਂ, ਇੱਥੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਚੌਪਈ ਸਾਹਿਬ ਦੀ ਪਾਵਨ ਬਾਣੀ ਜਿਸ ਦਾ ਉਚਾਰਨ ਕੀਤਾ ਤੇ ਜਿਹਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਵੇਖੋ ਜਿੱਥੋਂ ਬੇਨਤੀ ਆਰੰਭ ਕੀਤੀ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ, ਹਮਰੇ ਦੁਸ਼ਟ ਸਭੈ ਤੁਮ ਘਾਵੋ। ਹਾਂ, ਮਹਾਰਾਜ ਨੇ ਅਰਦਾਸਾਂ, ਉਹਦੇ ਤੋਂ ਬਾਅਦ ਇੱਕ ਇਹ ਵੀ ਗੱਲ ਕਹੀ ਕਿ ਦਾਤਾ ਤੁਮੈ ਛਾਡ ਕੋਈ ਅਵਰ ਨਾ ਧਿਆਊਂ, ਜੋ ਵਰ ਚਾਹੋ ਸੋ ਤੁਮ ਤੇ ਪਾਊਂ। ਜੋ ਵਰ ਚਾਹਾਂ ਤੇ ਮਹਾਰਾਜ ਜੇ ਨਮਸਕਾਰ ਹੈ, ਉਹ ਵੀ ਤੈਨੂੰ ਨਮਸਕਾਰ ਤਿਸੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਤੋ ਉਸ ਦਾਤੇ ਦਾ ਵੀ ਇਹ ਵੀ ਆਖਿਆ ਉਹ ਕੈਸਾ ਹੈ, ਕਹਿੰਦੇ ਉਹ ਚਾਹਵੇ ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ, ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭਹੂੰ। ਸਤਿਗੁਰਾਂ ਨੇ ਉਸ ਅਕਾਲ ਦੀ ਉਸਤਤ ਕਰਨ ਵਾਲੇ ਦਾਤੇ ਨੇ ਸਾਨੂੰ ਉਸ ਅਕਾਲ ਦੇ ਨਾਲ ਜੋੜਿਆ। ਤੋ ਉਹ ਪਾਵਨ ਪਵਿੱਤਰ ਬਾਣੀ ਜਿਸ ਦਾ ਉਚਾਰਨ ਅੱਜ ਦੇ ਦਿਹਾੜੇ ਮਹਾਰਾਜ ਜੀ ਨੇ ਉਸ ਬਿਭੌਰ ਸਾਹਿਬ ਦੇ ਰਮਣੀਕ ਸੁੰਦਰ, ਜਿੱਥੇ ਕੁਦਰਤ ਤੇ ਕਾਦਰ ਦਾ ਅਜਬ ਸੁਮੇਲ ਹੈ। ਅੱਜ ਵੀ ਜਦੋਂ ਅਸੀਂ ਉੱਥੇ ਜਾਂਦੇ ਹਾਂ, ਬੈਠ ਕੇ ਕੁ ਸੁਰਤ ਜੋੜ ਕੇ ਚੌਪਈ ਸਾਹਿਬ ਦਾ ਪਾਠ ਕਰਦਾ ਹੈ, ਬੜੀਆਂ ਰਹਿਮਤਾਂ ਬਖਸ਼ਿਸ਼ਾਂ, ਜੋ ਦਾਤੇ ਦੀਆਂ ਰਹਿਮਤਾਂ ਜਿਹੜੀਆਂ ਉਹ ਨਖੁੱਟਦੀਆਂ ਨਹੀਂ ਕਦੀ, ਉਹ ਬਖਸ਼ਿਸ਼ਾਂ ਵਰਤਦੀਆਂ ਨੇ। ਤੋ ਸਤਿਗੁਰੂ ਮਹਾਰਾਜ ਜੀ ਨੇ ਜਿਸ ਪਾਵਨ ਬਾਣੀ ਦਾ ਹਰ ਗੁਰਸਿੱਖ ਨੂੰ ਹੁਕਮ ਹੈ, ਘੱਟੋ ਘੱਟ ਦਿਨ ਵਿੱਚ ਦੋ ਵਾਰੀ ਜਾਪ ਕਰਦਾ ਹੈ, ਬਾਕੀ ਉਹ ਜਿੰਨੀ ਵਾਰੀ ਪੜ੍ਹੇ ਉਨੀ ਵਾਰੀ ਲਾਹਾ ਹੈ। ਗੁਰੂ ਕਿਰਪਾ ਕਰੇ ਅਸੀਂ ਜਿਹੜਾ ਉਹ ਪਾਵਨ ਬਾਣੀ ਦੇ ਨਾਲ ਜੁੜ ਸਕੀਏ, ਗੁਰੂ ਦਾ ਸ਼ਬਦ ਜਿਹੜਾ ਉਹ ਸਾਡੇ ਜੀਵਨ ਦਾ ਹਿੱਸਾ ਬਣ ਸਕੇ, ਤਾਂ ਕਿ ਉਸ ਮਾਲਕ ਦੀਆਂ ਅਸੀਸਾਂ ਦੇ ਪਾਤਰ ਬਣ ਜਾਈਏ। ਇੰਨੀਆਂ ਕੁ ਬੇਨਤੀਆਂ।